ਉਹ ਸਾਲਾ ਮੀਂਹ ਤਾਂ ਪਹਿਲਾਂ ਨਹੀਂ ਹਟਦਾ, ਇਹ ਮਿੱਠੂ ਕੁੜੀ ਚੋਦਾ ਮੋਟਰ ਚਲਾ ਗਿਆ ਮੈਨੂੰ ਲੱਗਦਾ। ਉਹ ਸਾਲਾ ਕਿਹਦਾ ਆ ਗਿਆ? ਉੱਥੇ ਟਾਈਮ ਤੇ ਆਉਂਦਾ। ਉਰੇ ਆ ਪੁੱਤ ਓਏ, ਉਰੇ ਆ।
ਹਾਂਜੀ।
ਆ ਮਾੜਾ ਜਿਹਾ ਦੇਖੀ ਯਾਰ, ਕਿਹਦਾ ਪੁੱਤ ਫੋਨ ਦੇਖੀ।
ਆਂਟੀ ਜੀ ਦਾ ਹੀ।
ਆਂਟੀ ਦਾ? ਇਹ ਕਿਹੜੀ ਆਂਟੀ ਆ ਗਈ? ਐਂ ਕਰ ਮੇਰਾ ਪੁੱਤ, ਆ ਲੈ ਫੜ ਰੁਪਈਆ, ਜਾ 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 ਕੇ ਟੌਫੀਆਂ ਖਾ ਲੈ।
ਰੁਪਈਏ ਦਾ ਮੈਂ ਕੀ ਕਰੂੰ ਲੁੱਟਿਆ ਫੜਿਆ।
ਤੇਰੀ ਧੀ ਦੀ ਜਾਂਦਾ ਨਹੀਂ।
ਰੁਪਈਆ ਮੁੱਥੇ ਮਾਰਿਆ ਮਲੰਗ ਨੇ।
ਤੁਰ ਜਾ, ਤੁਰ ਜਾ ਸਾਲਾ। ਆ ਕਿਹੜੀ ਆਂਟੀ ਆ ਗਈ? ਇੱਧਰ ਨੂੰ ਆ ਜਾ। ਆਹ ਮਿੱਠੂ ਤਾਂ ਨਹੀਂ ਕਿਤੇ? ਆਹ! ਮਿੱਠੂ ਤਾਂ ਵੜ ਗਿਆ ਜਾ ਕੇ। ਹਾਏ ਹਾਏ ਹਾਏ। ਆ ਕਿਹੜੀ ਆਂਟੀ ਆ ਗਈ? ਹੈਲੋ, ਹਾਂ ਭਾਈ, ਕੌਣ? ਉਹ ਭਾਈ ਹਾਂ, ਮੈਂ ਕਰਨੈਲ ਹੀ ਬੋਲਦਾ। ਸਲਮਾ? ਕਿਹੜੀ ਸਲਮਾ? ਅੱਛਾ, ਧੂਰਕੋਟੋਂ। ਹਾਂ ਭਾਈ, ਅੱਛਾ ਅੱਛਾ, ਹੁਣ ਪਛਾਣ ਗਿਆ ਮੈਂ, ਠੀਕ ਆ। ਹੋਰ ਦੱਸੋ, ਹੁਕਮ ਕਰੋ ਸੋਹਣਿਓ। ਹਾਂ, ਬੜਾ ਮਾੜਾ ਕੰਮ ਹੋਇਆ ਹੈ। ਅੱਛਾ, ਓਏ ਆ ਜਾਓ, ਮੈਂ ਇਕੱਲਾ ਹੀ ਰਹਿਣਾ ਇੱਧਰ ਮੋਟਰ ਤੇ। ਆਹੋ, ਮਿੱਠੂ ਤਾਂ ਨੰਦਨੀ ਕੋਲੇ ਵੜਿਆ ਰਹਿੰਦਾ, ਮੈਂ ਇਕੱਲਾ ਹੀ ਹੁੰਨਾ। ਹਾਂ, ਨਹੀਂ ਨਹੀਂ, ਪੜ੍ਹਦਾ ਕਾਲਜ, ਆਹੋ ਜਾਂਦਾ ਹੁੰਦਾ। ਅੱਛਾ, ਤੂੰ ਕੀ ਕਰਦੀ ਹੁੰਨੀ ਆ? ਅੱਛਾ, ਤੇ ਵਿਹਲੀ ਆ ਤਾਂ ਫਿਰ ਆ ਜਾਇਆ ਕਰ। ਹਾਂ, ਸਲਮਾ ਹੀ ਬੋਲਦੀ ਆ। ਤੇ ਆ ਜਾਇਆ ਕਰ ਮੋਟਰ ਤੇ, ਮੋਟਰ ਤੇ ਮੈਂ ਇਕੱਲਾ ਹੀ ਹੁੰਨਾ, ਇੱਥੇ ਕੋਈ ਸੁਣ ਬਣਾ ਲਵੇ। ਮੈਂ ਮੋਟਰ ਤੇ ਜਾ ਕੇ ਗੱਲ ਕਰਦਾ ਸੋਹਣੀਏ। ਓਏ ਆਹੋ, ਕੋਠੇ ਤੇ ਆ ਹਜੇ ਮੈਂ, ਮੋਟਰ ਤੇ ਜਾਨਾ ਮੈਂ। ਫੋਨ ਨਾ ਕੱਟੀ, ਫੋਨ ਨਾ ਕੱਟੀ, ਡੁੱਬ ਜਾਣੀਏ, ਮਰ ਜੂ ਨਹੀਂ ਮੈਂ। ਬੜੇ ਸਾਲਾਂ ਬਾਅਦ ਤੈਨੂੰ ਯਾਦ ਆਈ ਆ ਹੈ ਕਰਨੈਲ ਦੀ, ਭੁੱਲ ਗਈ ਸੀ ਚੰਦਰੀਏ। ਹਾਂ ਹਾਂ, ਹੁਣ ਕਿੱਥੇ ਯਾਦ ਆਉਣਾ, ਭੁੱਲ ਗਈ ਬੇਰ ਖਾਦੇ ਹੋਏ। ਚੱਲ ਤੂੰ ਫੋਨ ਉੱਥੇ ਜਾ ਕੇ ਮ- ਮੋਟਰ ਤੇ ਜਾ ਕੇ ਕਰਦਾ। ਚੰਗਾ, ਚੱਕ ਲਈ ਫੋਨ, ਇੱਧਰੋਂ ਹੀ ਲਾ ਲਈ, ਮੇਰੇ ਤੋਂ ਤਾਂ ਲੱਗਦਾ ਨਹੀਂ, ਨਿਗਾਹ ਥੋੜੀ ਜਿਹੀ ਘਟ ਗਈ ਨਾ ਹੁਣ। ਓਏ ਆਹੋ, ਚੰਗਾ, ਦਸ ਮਿੰਟ ਤੱਕ ਲਾ ਦੀ, ਮੈਂ ਜਾਨਾ ਮੋਟਰ ਤੇ। Okay bye, love you. ਆ ਸਾਈਕਲ ਫੂਕ ਜਾਂਦਾ ਬੱਚਾ ਓਏ। ਠੀਕ ਆ।
ਆਏ ਦੂਜਾ ਕਿਹੜਾ ਲੋਟ ਆਉਂਦਾ? ਅੱਗ ਲਾ ਜਾਂਦੇ ਆ ਇਹ, ਉਹ ਜਾਂਦੇ ਆ ਵਿਚਾਲੇ ਲਾ ਕੇ। ਆਇਆ ਰੱਬਾ, ਇਹਨੂੰ ਇੱਥੇ ਰੱਖ ਲਾ, ਫੂਕ ਲਾ ਇਹਨੂੰ, ਇੱਕ ਤਾਂ ਇਹ ਨਹੀਂ ਲੋਟ ਆਉਂਦਾ। ਫੋਨ ਕੀ ਤੋਂ ਲਵਾਵਾਂ? ਸੁਣੀ ਗੱਲ। ਓਏ ਉਰੇ ਆ, ਉਰੇ, ਇੱਥੇ ਥਣ ਫੜਦਾ। ਉਰੇ ਆ, ਉਰੇ ਆ।
ਹਾਂ,
ਇੱਥੇ ਕੀ ਕਰਦਾ ਸੀ?
ਤੂੰ ਕਿਹਾ ਕੀ ਸੀ ਹੁਣ?
ਥਣ ਫੜਦਾ ਮੈਂ ਕਿਹਾ ਇੱਥੇ।
ਤੂੰ ਬੋਲਦਾ ਕਿਵੇਂ ਆ ਫਿਰ?
ਉਹ ਤੇਰੀ ਧੀ ਦੀ ਤੇਰੀ ਦੀ ਹੁਣ ਬੁੜੇ ਨੂੰ ਹੱਥ ਪਾਏਗਾ?
ਹੈਂ,
ਕੱਢਾਂ
ਮੈਂ ਮੈਂ
ਮਾਰ ਫਿਰ। ਭੁੱਲ ਗਿਆ, ਭੁੱਲ ਗਿਆ ਤੈਨੂੰ ਨੀਰੇ ਵਾਲੇ ਅੰਦਰ ਬਾੜ ਕੇ ਕੁੱਟਿਆ ਸੀ ਤੈਨੂੰ।
ਪੋਪੜ ਖੋਲ ਨੂੰ ਦੇ ਲਾ। ਉਹ ਤੂੰ ਆਹ ਦੇਖ ਲੈ ਫਿਰ, ਤੂੰ ਤੂੰ ਮੁੱਕੀਆਂ ਨਾ ਖਾ ਲਈ ਹੁਣ। ਮੈਂ ਤਾਂ ਮੈਨੂੰ ਖਿਝ ਬਹੁਤ ਚੜਦੀ ਆ, ਮੇਰਾ ਬੀਪੀ ਵੱਧਦਾ ਵਾ।
ਚੰਗਾ ਮੇਰਾ ਪੁੱਤ, ਚੰਗਾ ਮੇਰਾ ਪੁੱਤ, ਗੜਾਸਿਆ ਐ ਨਹੀਂ ਪੁੱਤ, ਗੁੱਸਾ ਨਹੀਂ ਕਰਨਾ। ਆ ਪਾ ਲਾ, ਆ ਪਾ ਲਾ ਕੜ।
ਅੱਗੇ ਤੋਂ ਤਾਂ ਨਹੀਂ ਕੱਢਦਾ, ਅੱਗੇ ਤੋਂ ਤਾਂ ਨਹੀਂ ਕੱਢਦਾ ਗਾਲ
ਉਹ ਭੈਣ ਦਾ ਯਾਰਾ ਨਹੀਂ ਕਰਦਾ, ਨਹੀਂ।
ਭੈਣ।
ਉਹ ਕੁੜੀ ਚੋਦਾ ਬਾਰ-ਬਾਰ ਰੋੜਾ ਚੱਕਦਾ, ਮਾਰਾਂ ਕੱਢਾਂ ਵਿੱਚ ਦੀ। ਆ ਫੜ ਫੋਨ ਲਾ,
ਨਹੀਂ, ਤੂੰ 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 ਸੁਧਰਦਾ ਕਿਉਂ ਨਹੀਂ ਯਾਰ?
ਫੋਨ ਲਾ।
ਕੀ ਨਹੀਂ ਕੀ ਇੱਕ ਤੈਂ ਤੂੰ ਡਿਪਲੋਮਾ ਕਰਿਆ ਫੁੱਦੂਆਂ ਫੁੱਦੂ ਬਣਦਾ, ਡਿਪਲੋਮਾ ਕਰਿਆ ਹੋਇਆ ਮੈਨੂੰ ਲੱਗਦਾ ਤੂੰ।
ਉਹ ਮੇਰਾ ਇੰਜਣ ਖਰਾਬ ਹੋਇਆ, ਸੁਧਰਦਾ ਨਹੀਂ ਕੁੜੀ ਦਾ ਲਾਉੜਾ। ਉਹ ਪੁੱਤ ਲਾ ਦੇ ਫੋਨ, ਉਹ ਲੰਘ ਜੂਗੀ, ਟਾਈਮ ਲੰਘ ਜੂ।
ਤੇਰੀ ਮਾਂ ਲਾਉਣ ਲਾਉਣਾ ਇੱਕ ਗੱਲ ਦੱਸ, ਤੇ ਤੇਰੀ ਮਾਂ ਨੇ ਤੈਨੂੰ ਕੀ ਖਾ ਕੇ ਜੰਮਿਆ ਸੀ?
ਹਾਂ ਪੁੱਛ, ਆਪਦੇ ਬੁੜੇ ਤੋਂ ਪੁੱਛੀ ਇਹ ਗੱਲਾਂ। ਕੁੜੀ ਦਾ ਯਾਰ ਪੁੱਠੀਆਂ ਗੱਲਾਂ।
ਇਹਦਾ ਲੌਕ ਖੋਲ ਕੇ ਇਹਦੇ ਲੌਕ ਲਾਈ ਬੈਠਾ ਜਿਵੇਂ।
ਉਹ ਲੋਕ ਜਾ ਖੁੱਲ ਗਿਆ।
ਕਿੱਥੇ ਖੁੱਲ ਗਿਆ? ਖੁੱਲ ਗਿਆ।
ਉਹ ਦੇਖ ਲਾ ਭੈਣ ਦਾ ਕਸਮ, ਮੈਨੂੰ ਕਿਹੜਾ ਜਿਹਾ ਹੋਣ ਦੇ, ਲਾ ਫੋਨ ਕਰ। ਜਿਹੜਾ ਫੋਨ ਇਹਦੇ ਤੇ ਆਇਆ ਹੋਇਆ ਉਹੀ ਲਾਏ।
ਹੈਲੋ ਹੈਲੋ, ਹਾਂਜੀ। ਹਾਏ ਹਾਏ, ਬੁੜੀ ਬੁੜੀ ਬੋਲਦੀ ਐ ਅੱਜ ਕੋਈ।
ਓਏ ਓਏ ਬੁੜੀ, ਉਹ ਸਾਲਿਆ ਭਾਂਡੇ ਮਾਂਜਣ ਵਾਲੀ ਆ, ਮੈਂ ਬਾਰਾਂ ਵਿੱਚ ਹੀ ਕੱਢਾਂ।
ਭਾਂਡੇ ਤੂੰ ਤਾਂ ਮਿੱਠੂ ਤੋਂ ਮਜਾ ਲੈ। ਹੈਲੋ,
ਓਏ ਫੋਨ ਕੱਟ ਲੈ, ਫੜਾ ਉਰੇ। ਹੈਲੋ ਜੀ, ਗਲਤੀ ਨਾਲ ਚੱਕ ਲਿਆ ਸੀ। ਆਹੋ ਆਪਣਾ ਦੋਤਾ ਹੀ ਆ।
ਕੌਣ? ਭਾਂਡੇ ਵਾਲੀ ਨੂੰ ਜੀ ਥੋੜੀ ਕਹੇਗਾ ਯਾਰ, ਤੂੰ ਝੂਠ ਬੋਲਦਾ। ਕੌਣ ਆ ਦੱਸ?
ਓਏ ਆਪਣਾ ਭਾਂਡੇ ਹੀ ਆ।
ਤੂੰ ਦੱਸਣਾ ਕਿ ਨਹੀਂ ਦੱਸਣਾ ਤੈਂ?
ਉਹ ਤੂੰ ਬਹਿਦਾ ਨਹੀਂ, ਬਹਿਦਾ ਨਹੀਂ ਧੀ ਦਿਆ ਯਾਰਾ। ਖੜ ਜਾ, ਲਾ ਲੈਣ ਦੇ ਮੈਨੂੰ, ਮਾੜਾ ਬੀੜਾ ਮੈਨੂੰ ਲਾ ਲੈਣ ਦੇ।
ਮੈਂ ਭੈਣ ਦੀ ਡਾਂਗ ਤੇਰੀ ਦੀ। ਨਹੀਂ ਤੂੰ।
ਚੂਨਾ ਭੈਣ ਚੋਦ ਕਿੱਥੇ ਛੱਡਤਾ
ਹੈਲੋ, ਹਾਂਜੀ, ਇਹ ਤਾਂ ਰੋਂਗ ਨੰਬਰ ਆ ਜੀ।
ਤੇਰੀ ਧੀ ਦੀ ਤਾਂ ਕੱਢਾਂ ਤੇ ਕੱਢਾਂ ਵਿੱਚ ਜੀ। ਜਾਂਦਾ ਨਹੀਂ, ਜਾ ਭੱਜ ਭੱਜ ਜਾ ਇੱਥੋਂ, ਤੁਰ ਜਾ ਘਰੇ।
ਇਹ ਤਾਂ ਬੁੜਾ ਮਲੰਗ ਆ ਜੀ, ਇਹ ਬੁੜਾ ਮਲੰਗ ਆ, ਇਹਨੂੰ ਫੋਨ ਨਾ ਲਾਇਓ।
ਉਹ ਤੈਨੂੰ ਨਹੀਂ, ਉਹ ਨਹੀਂ ਨਹੀਂ ਮਲੰਗ ਨਹੀਂ ਮਲੰਗ ਹੈਗਾ ਇਹ ਲੰਡੂ।
ਇਹ ਇਹ ਇਹ
ਓਏ ਲੰਡੂ ਇਹ ਸਾਡੇ ਪੇਸ਼ ਪਿਆ ਹੋਇਆ ਵਾ। ਜਾ ਤੁਰ ਜਾ, ਤੁਰ ਜਾ ਇੱਥੋਂ, ਤੁਰ ਜਾ।
ਇਹ ਇਹ ਲੰਡੂ ਕੋਲ ਕੁਛ ਨਹੀਂ ਹੈਗਾ ਜੀ। ਫੋਨ ਕੱਟ ਦੋ ਤੁਸੀਂ, ਕੱਟ ਦੋ, ਕੱਟ ਦੋ ਫੋਨ ਤੁਸੀਂ।
ਉਹ ਜਾਂਦਾ ਨਹੀਂ ਤੂੰ ਕੁੜੀ ਦਾ ਲੌੜਿਆ, ਜਾਂਦਾ ਨਹੀਂ। ਖੜ ਜਾ ਖੜ ਜਾ ਖੜ ਜਾ।
ਤੂੰ ਭੈਣ ਦੀ ਗਾਲ ਕੱਢੀ ਓਏ, ਹਾਏ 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 ਹਾਏ,
ਉਹ ਨਾ ਪੁੱਤ ਨਾ, ਉਹ ਮਾਰੀ ਨਾ ਪੁੱਤ।
ਮੇਰਾ ਨਾ ਬੀਪੀ ਵਾਧਾ।
ਤੂੰ ਕਿੱਥੇ ਜਾਨੀ ਆ ਸਲਮਾ?
ਹਾਏ ਹਾਏ, ਮੈਂ ਲਾਉਣਾ, ਮੈਂ ਮਿੱਠੂ ਨੂੰ ਮਿੱਠੂ ਨੂੰ ਦੱਸਦਾ ਮੈਂ ਫੋਨ ਕਰਕੇ।
ਉਹ ਤੇਰੀ ਧੀ ਦੀ ਆ। ਖੜ ਜਾ, ਉਹ ਮੈਂ ਤੈਨੂੰ ਵੱਢੋਂ ਵੀ।
ਤੂੰ ਭੈਣ ਦੀ ਤੂੰ ਊਈਂ ਆਸ਼ਕੀਆਂ ਕਰੀ ਜਾਂਦਾ।
ਖੜ ਜਾ ਸਲਮਾ, ਮਾੜਾ ਜਿਹਾ ਹੋਲਡ ਤੇ ਰੱਖ। ਖੜ ਜਾ ਖੜ ਜਾ, ਮਿਲਦਾ ਤੈਨੂੰ। ਹਾਂ ਹੁਣ ਦੱਸ, ਹੁਣ ਦੱਸ।
ਹਾਂ ਹਾਂ ਹਾਂ, ਬੋਲ ਬੋਲ ਫਿਰ, ਬੋਲੀ ਬੋਲੀ।
ਜਾ ਮੇਰਾ ਪੁੱਤ, ਮੈਂ ਤੇਰੇ ਪੈਰੀ ਹੱਥ ਲਾਵਾਂ, ਜਾ ਜਾ ਮੈਂ ਜਾ ਮੇਰਾ ਪੁੱਤ ਜਾ।
ਪਹਿਲਾਂ ਕਹਿ, ਪਹਿਲਾਂ ਕਹਿ ਕਹਿ ਗੰਡਾਸਾ,
ਉਹ ਜਾ ਭੈਣ ਚੋਦਾ, ਮੈਂ ਮਾਰੂੰ ਵਿੱਚ ਜੀ।
ਕਹਿ ਗੰਡਾਸਾ
ਹਾਂ ਗੜਾਸਾ, ਕੁੜੀ ਦਾ ਲੌੜਾ ਗੜਾਸਾ।
ਜ਼ਿਲ੍ਹੇ ਦਾ
ਭੱਜ ਜਾ ਇੱਥੋਂ, ਭੱਜ ਜਾ, ਮੈਨੂੰ ਦਿਖੀ ਨਾ।
ਜੀ, ਗੰਡਾਸਾ ਜ਼ਿਲ੍ਹੇ ਦਾ ਬਦਮਾਸ਼ਾਂ ਦਾ ਪ੍ਰਧਾਨ ਹੈ,
ਹਾਂ ਜ਼ਿਲ੍ਹੇ ਦਾ, ਹਾਂ ਭੈਣ ਚੋਦ ਲੱਗਿਆ। ਭੱਜ ਜਾ ਭੱਜ ਜਾ, ਮੈਂ ਮਾਰੂ। ਮੈਂ ਨਹੀਂ ਕਹਿਣਾ, ਮੈਂ ਨਹੀਂ ਕਹਿਣਾ।
ਪਰ ਪ੍ਰਧਾਨ ਹੈ।
ਕੱਢ ਲੈ ਬਿਟ ਕੰਨ ਦੇ ਵਿੱਚ ਕੀ ਪਾਈਆਂ ਨੇ ਤੇਰੇ ਟੂਟੀਆਂ ਦੀਆਂ।
ਹੈਲੋ,
ਨਿਕਲ ਜਾ ਇੱਥੋਂ, ਮੈਨੂੰ ਦਿਖੀ ਨਾ।
ਤੂੰ ਇੱਥੇ ਭੈਣ ਦਾ ਖਸਮਾ ਕਿਹਦੇ ਕੋਲ ਬੈਠਾ? ਤੂੰ ਭੈਣ ਦੀ ਯਾਰ ਦੀ ਅੱਡ ਹੇਮਾ ਮਾਲਿਨੀ ਨਾਲ ਚੁੰਬੜਿਆ ਹੋਇਆ, ਤੇਰੀ ਨੰਦਨੀ ਨਾਲ।
ਤੇਰੇ ਮੈਂ ਮਾਰਾਂ ਪੜਪੜੀ ਚ। ਜਾਂਦਾ ਨਹੀਂ ਕੁੜੀ ਦਾ ਯਾਰ, ਨਿਕਲ ਜਾ ਇੱਥੋਂ।
ਮਾਰ ਮਾਰ ਫਿਰ ਮਾਰ। ਆ ਦੇਖ ਲੈ ਤੇਰਾ ਖਸਮ ਕੀ ਕਰਦਾ ਤੇਰਾ।
ਉਹ ਨਿਕਲ ਜਾ ਭੈਣ, ਨਿਕਲ ਜਾ ਮੇਤੋਂ, ਗਾਹਾਂ ਦੀ ਗਾਹਾਂ ਗੱਲਾਂ ਦੱਸੀ ਜਾਂਦਾ ਵਾ।
ਇਹ ਦੇਖ ਲੈ, ਆ ਕੋਈ ਕੋਈ ਸਲਮਾ ਆਂਟੀ ਆ, ਉਹਦੇ ਨਾਲ ਗੱਲਾਂ ਮਾਰਦਾ ਇਹ।
ਉਹ ਨਹੀਂ ਹੈਗੀ, ਨਹੀਂ ਹੈਗੀ, ਕੋਈ ਨਹੀਂ ਹੈਗੀ।
ਹਾਂ, ਜੱਸ ਜੱਸ ਨੂੰ ਫੋਨ ਕਰ ਦੇ।
ਜੱਸ ਦਾ ਉਹਦੀ ਮਾਂ ਕੋਲੇ ਗਿਆ ਹੋਇਆ, ਉਹਨੇ ਨਹੀਂ ਚੱਕਣਾ ਫੋਨ।
ਮੈਨੂੰ ਇਹ ਨੰਬਰ ਦਿੰਦਾ ਨਹੀਂ ਹੈਗਾ,
ਉਹ ਤਾਂ ਉੱਥੇ ਹੀ ਰਹਿਣ ਲੱਗ ਗਿਆ ਜੱਸ ਤਾਂ।
ਤੂੰ ਜੱਸ ਨੂੰ ਫੋਨ ਕਰ।
ਹਾਂ।
ਆ ਫੇਰ ਲੱਗਦਾ।
ਇਹ ਭੈਣ ਦਾ ਖਸਮ ਇਹਨੇ ਅੱਡ ਤੰਗ ਕਰਿਆ ਬੁੜੇ ਨੇ।
ਹੈਲੋ। ਹਾਂ ਸਲਮਾ।
ਉਹ ਲੁੱਚਾ ਯਾਰ ਹਰਾਮ ਦਾ ਇਹ ਸਿਰੇ ਦਾ।
ਓ ਹਾਂ, ਓਏ ਅੰਦਰ ਆਹੋ।
ਯਾਰ ਮੈਂ ਬਦਮਾਸ਼ ਬੰਦਾ ਯਾਰ।
ਓਏ ਇਹਦਾ ਓਏ ਆਪ- ਆਪਣਾ ਹੀ ਆ ਬੱਚਾ, ਆਪਣਾ ਹੀ ਆ ਦੋਤਾ, ਆਪਣਾ ਹੀ ਆ।
ਨਾ ਨਾ, ਆਪਾਂ ਨਹੀਂ ਆਸ਼ਕੀ ਕਰਦੇ। ਨਾ ਨਾ।
ਆਹੋ, ਓਏ ਪੇਸ਼ ਪਿਆ ਆ, ਮੇਰੇ ਦਰਦ ਲੱਗਿਆ ਇੱਥੇ। ਆਹੋ, ਇਹਨੂੰ ਮੈਂ ਮਾਰ ਕੇ ਦੱਬਦਾ ਅੱਜ ਤੂੜੀ ਵਾਲੇ ਅੰਦਰ, ਨੀਰੇ ਵਾਲੇ ਅੰਦਰ ਦੱਬਦਾ।
ਓ ਓ ਵਹਿਮ ਆ ਤੇਰਾ ਇਹ।
ਆਹੋ, ਇਹਦਾ ਪੱਤਾ ਜਿਹਾ ਸਾਫ਼ ਕਰਦਾ ਮੈਂ। ਕੋਈ ਨਹੀਂ ਪੁੱਤ, ਤੈਨੂੰ ਰਾਤ ਨੂੰ ਦਿਨਾਂ ਧਨੇਸ਼ਰੀ।
ਤੂੰ ਭੈਣ ਦੀ ਤੂੰ ਤੇਰੇ ਮੈਂ ਗੋਡੇ ਤੋੜ ਦੂੰ ਤੇਰੇ ਗੋਡੇ।
ਆਹਾ, ਉਹ ਤੂੰ ਕਾਹਨੂੰ ਗੁੱਸਾ ਕਰਦੀ ਆ? ਹਾਂ, ਲਵ you.
ਭੈਣ ਦੇ ਲੋੜੇ ਦੀ ਇਹ ਮਲੰਗਾ ਇਹ ਕਿਹੜਾ ਇਹ ਤੋਂ।
ਉਹ ਤੇਰੀ ਧੀ ਦੀ, ਤੇਰੀ ਦੀ, ਤੇਰੀ ਮੈਂ ਕੱਢਾ। ਹੈਲੋ, ਆ ਤੂੰ ਨਾ ਰੱਖੀ ਫੋਨ, ਇਹ ਤਾਂ ਲੰਡੂ ਆ। ਓਏ ਆਹੋ, ਮਾੜਾ ਰੱਖ, ਉਹ ਰੱਖ ਸਲਮਾ ਫੋਨ ਇਹਨੂੰ ਮੈਂ। ਤੇਰੀ ਧੀ ਦੀ ਆ ਗਿਆ, ਫੇਰ ਆ ਗਿਆ ਤੂੰ। ਤੂੰ ਜਾਂਦਾ ਨਹੀਂ, ਬੰਦਾ ਬਣਦਾ ਨਹੀਂ। ਉਰੇ ਆ, ਉਰੇ ਆ, ਉਰੇ ਆ, ਉਰੇ ਆ।
ਹਾਏ, ਤੁਸੀਂ ਮੇਰੀ ਇੱਜ਼ਤ ਰੋਲਤੀ ਸਾਰੀ।
ਅੱਜ ਅੱਜ ਤਾਂ ਤੇਰੀ ਧੀ ਦੇ ਯਾਰਾ, ਤੇਰੀ ਕੀ ਰੋਲਤੀ ਦੱਸੀ? ਕੀ ਤੇਰੀ ਪਹਿਲਾਂ ਇੱਜ਼ਤ ਸੀਗੀ? ਕੀ ਇੱਜ਼ਤ ਸੀ? ਉਰੇ ਆ ਮੇਰਾ ਪੁੱਤ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਟੋਪੀ ਚੱਕ, ਚੱਕ ਟੋਪੀ ਕਣਕ ਚੋਂ। ਕੁੜੀ ਦੇ ਲਾਉਣੇ ਦਾ ਖੂਨ ਪੀ ਰਿਹਾ ਮੈਥੋਂ, ਕਿੱਥੇ ਉੱਜੜਿਆ ਹੋਇਆ ਵਾ। ਆ ਜਾ ਮੇਰਾ ਪੁੱਤ, ਆ ਜਾ, ਆ ਜਾ ਮੇਰਾ ਪੁੱਤ। ਹੁਣ ਕੱਢਾਂ ਵਿੱਚ ਜੀ, ਕੱਢਾਂ ਵਿੱਚ ਜੀ। ਉਰੇ ਬਹਿ, ਉਰੇ ਬਹਿ ਜਾ ਬੰਦਿਆਂ ਵਾਂਗੂ ਬਹਿ ਜਾ, ਰੋਣਾ ਨਹੀਂ। ਹੱਸਿਆ ਬੰਦਾ ਬਣ ਜਾ ਤੂੰ। ਮੈਂ ਬਾਰ-ਬਾਰ ਨਹੀਂ ਸਮਝਾਉਣਾ। ਤਿੰਨ ਬੰਦੇ ਪਹਿਲਾਂ ਨੱਪੇ ਆ ਮੈਂ ਨੀਰੇ ਵਾਲਿਆਂ ਦਾ, ਤੈਨੂੰ ਪਤਾ ਵਾ। ਹੁਣ ਚੌਥਾ ਕਿਤੇ ਤੂੰ ਨਾ ਹੋਵੇਂ। ਲਾ ਬਸ, ਲਾ ਜੱਪ ਲਾ, ਦੁਬਾਰੇ ਲਾ, ਜੱਪ ਲਾ ਲਾ। ਉਹ ਕੁੜੀ ਦਾ ਲੌੜਿਆ, ਜੱਪ ਲਾ ਲਾ ਤੇ ਲਾ ਲਾ ਕਰ ਰੁਪਈਆ ਲਾ ਲਾ। ਉਰੇ ਫੜਾ, ਉਰੇ ਫੜਾ। ਹੁਣ ਕੱਪੜੇ ਭੈਣ ਸਿੱਧਾ ਲਾਈ ਜਾਂਦਾ ਕੁੱਤਿਆ। ਕੱਪੜੇ ਪਾ, ਪਾ, ਪਾ।
ਤੂੰ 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 ਹੁਣ ਦੱਸ,
ਗਲਾ ਮੈਨੂੰ ਹੱਥ ਪਾ ਲਿਆ ਬਸ।
ਤੂੰ ਦੱਸ।
ਬਸ ਹੁਣ ਤੇਰੀ ਤੂੰ ਲਗਾਤੀ ਜਿਹੜੀ ਲਾਉਣੀ ਸੀ ਮੇਰੀ। ਬਹੁਤ ਹਾਰ ਪਾ ਤੇ ਨਾ ਤਾਂ ਮੇਰੇ ਬੜੇ ਤਾਂ ਹਾਰ ਪਾਇਆ ਮੇਰੇ।
ਨਹੀਂ, ਤੂੰ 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 ਮੈਨੂੰ ਗਾਲ ਕੱਢਦਾ ਵਾ ਫੇਰ ਮੇਰੇ ਥੱਪੜ ਮਾਰਿਆ ਤੈਂ।
ਆ ਸਾਲਿਆ, ਕਿਉਂ ਮੈਨੂੰ ਗੁੱਸਾ ਚੜਾਉਣਾ? ਨਿਕਲ ਜਾ ਮੇਰੀ ਅੱਖਾਂ ਤੋਂ, ਦੂਰ ਹੋ ਜਾ।
ਬਾ ਫਿਰ ਮੇਰੀ ਗੱਲ ਸੁਣ ਲਾ।
ਹਾਂ ਦੱਸ।
ਤੂੰ ਤੂੰ
ਤੂੰ ਗੱਲ ਮੂੰਹ ਕੱਢ ਸਹੀ, ਮੂੰਹ ਚੋਂ ਕੱਢ ਗੱਲ, ਕੱਢ ਮੂੰਹ ਚੋਂ।
ਤੂੰ ਆਸ਼ਕੀ ਕਰਨੀ ਛੱਡ ਦੇ।
ਇਹ ਆਸ ਕੀ ਭੈਣ ਤੂੰ ਤਾਂ ਮੈਂ ਕਿਹੜੀ ਜਨਾਨੀ ਲਿਆ ਕੇ ਬਿਠਾਤੀ ਤੁਹਾਡੇ ਸਿਰ ਤੇ? ਕਿਉਂ ਤੁਸੀਂ ਮੇਰਾ ਖੂਨ ਫੂਕਿਆ ਕੰਜਰੋ? ਨਿਕਲ ਜਾ ਕਮੱਠੋ ਜੜਿਆ। ਦੱਸ ਤਾਂ ਉਹਦੀ ਮਾਂ ਦੇ ਕੋਲੇ ਜਾ ਕੇ ਬਹਿ ਗਿਆ, ਉੱਥੇ ਰਹਿਣ ਲੱਗ ਗਿਆ। ਆਉਂਦਾ ਨਹੀਂ ਕਦੇ ਨੂੰ ਛੱਡਤਾ ਮੈਨੂੰ ਹੱਥ ਫੂਕਣ ਨੂੰ। ਆ ਲਾ ਪਈਆ ਲਾਦ ਪੇਸ਼, ਇਹਨੇ ਖੂਨ ਪੀ ਲਿਆ ਮੇਰਾ।
ਤੁਸੀਂ ਤਾਂ ਯਾਰ ਆਸ਼ਕ ਹੋ ਯਾਰ।
ਆਸ਼ਕ, ਆਸ਼ਕ ਤਾਂ ਭੈਣ ਦਾ ਕਿਹੜੇ ਮੈਨੂੰ ਤਾਂ ਭੁੱਟੇ ਕਾਲਜ ਮੂਹਰੇ ਗੇੜੇ ਮਾਰਦੇ ਨੂੰ ਫੜ ਲਿਆ ਤੈਂ।
ਹਾਏ ਹਾਏ, ਤੈਨੂੰ ਪਤਾ ਭੁੱਟੇ ਕਾਲਜ ਦਾ।
ਮੈਨੂੰ ਨਾਮ ਨਾ ਪਤਾ ਹੋਵੇ ਆਪਣੇ ਏਰੀਏ ਦਾ, ਪੁੱਟਾ ਕਾਲਜ ਸਾਲਿਆ। ਬੜਾ ਤਾਂ ਲਹੂ ਪੀਤਾ ਗੜਾਸਿਆ, ਅੱਜ ਤੇਰਾ ਮੈਂ ਕੰਮ ਕਰ ਦੇਣਾ ਵਾ। ਆ ਦੇ, ਆ ਖਿੱਚਦੀ ਲਾਈਨ। ਹੁਣ ਜੇ ਤੂੰ ਇੱਧਰ ਆ ਗਿਆ, ਤੇਰਾ ਟੱਟੂ ਪਾਰ ਆ, ਸਮਝ ਲਾ। ਲਾ ਹੱਥ, ਲਾ ਹੱਥ, ਹੱਥ ਲਾ, ਹੱਥ ਲਾ, ਹੱਥ ਲਾ, ਲਾ ਕੇ ਰੱਖ ਹੱਥ। ਨਾ ਮੇਰਾ ਪੁੱਤ, ਆ ਜਾ, ਆ ਜਾ। ਨਾ ਨਾ ਮੇਰਾ ਪੁੱਤ, ਬੰਦਾ ਬਣਦਾ ਨਹੀਂ ਨਾ ਤੂੰ, ਬੰਦਾ ਬਣਦਾ ਨਹੀਂ ਤੂੰ। ਚੰਗਾ ਲੈ, ਆ ਮਟੇਤੀ ਲੈ, ਆ ਮਟੇਤੀ ਲੈ ਮੇਰਾ ਪੁੱਤ, ਆ ਜਾ।
ਮੈਂ ਤਾਂ ਪਿੰਡ ਚੱਲਿਆ ਯਾਰ ਆਪਦੇ।
ਉਹ ਨਾ ਮੇਰਾ ਪੁੱਤ, ਮੈਂ ਭੁੱਖਾ ਮਰ ਜਾਊਂਗਾ।
ਭੈਣ ਚੋਦ ਦੀ ਬੇਇੱਜ਼ਤੀ ਕਰਾਈ ਪਈ ਆ ਤੁਸੀਂ ਸਾਰੇ ਪਾਸੇ ਬੇਇੱਜ਼ਤੀ ਕਰਾਈ ਪਈ ਆ।
ਉਰੇ ਆ, ਪਾ ਕੋਟ, ਉਰੇ ਆ, ਕੋਟ ਪਾ, ਉਰੇ ਕੋਟ, ਕੋਟ ਪਾ।
ਮੈਂ ਤਾਂ ਪਿੰਡ ਚੱਲਿਆ ਬਾਈ, ਮੇਰਾ ਕੋਟ ਦੇ, ਮੈਨੂੰ ਕਿਰਾਇਆ ਦੇ, ਮੈਂ ਤਾਂ ਪਿੰਡ ਜਾਣਾ।
ਚੰਗਾ ਲੈ ਲਈ ਕਿਰਾਇਆ, ਲੈ ਲਈ। ਪਿੰਡ ਤੇਰਾ ਕੌਣ
ਕਿਉਂ ਜਾਵਾਂ? ਤੂੰ ਤਾਂ ਕੱਢ ਕੇ ਹੀ ਰਾਜੀ ਆ।
ਹੁਣ ਉੱਜੜਦਾ ਨਹੀਂ ਹੈਗਾ। ਉਹ ਤੈਨੂੰ ਬੜਾ
ਜਦੀ ਕਹਿੰਦਾ ਕਹਿੰਦਾ ਕਿਰਾਇਆ ਦੇਣਾ, ਲਿਆ ਦੇ, ਮੈਂ ਕੋਲ ਖਾ ਕੇ ਆਉਣਾ।
ਕੀ ਖਾ ਕੇ ਆਉਣਾ ਤੂੰ? ਬਰਗਰ ਖਾਣਾ, ਕੀ ਖਾਣਾ ਮੈਂ ਦੱਸ। ਦੋ ਲਿਆਈ, ਦੋ ਲਿਆਈ ਬਰਗਰ।
ਮੈਂ ਤਾਂ ਸਟਿੰਗ ਪੀਣੀ ਆ।
ਬੁਲਾਵਾ ਬੁਲਾਵਾ ਤੈਨੂੰ ਸਟੈਂਗ, ਮੱਝਾਂ ਦਾ ਖੂਨ, ਭੈਣ ਦਾ ਮੱਝਾਂ ਦਾ ਖੂਨ ਭਰਿਆ ਹੁੰਦਾ। ਸਟਿੰਗ ਪੀਣੀ ਆ ਤਾਂ ਵੱਡਾ ਸਣੀ ਦਿਓਲ ਤਨੇ ਜਿਹੜਾ ਖੂਨ ਪੀਤਾ ਨਾ ਮੇਰਾ, ਦੱਸਦਾ।
ਬੈਠ।
ਬੜਾ ਨੇੜੇ ਜਾ, ਉੱਜੜ ਜਾ।
ਚੱਲ ਚੰਗਾ, ਪੈਸੇ ਦੇ ਦੇ, ਮੈਂ ਬਰਗਰ ਖਾਣ ਜਾਣਾ ਯਾਰ, ਭੁੱਖ ਲੱਗੀ ਆ। ਭੈਣ ਚੋਦ ਨਾਨ ਖਵਾਉਂਦੇ ਹੋ ਤੁਸੀਂ ਘਰੇ। ਮੈਂ
ਮੈਨੂੰ ਤੁਸੀਂ ਬੜੇ ਲੰਗਰ ਖਵਾਤਾ ਸਵੇਰ ਦੇ ਨੂੰ, ਹੈ ਬੀਪੀ ਵਧਾਤਾ ਮੇਰਾ ਤਾਂ।
ਮੈਂ ਯਾਰ ਫਾਲਤੂ ਗੱਲ ਨਹੀਂ ਕਰਦਾ ਹੁੰਦਾ, ਤੂੰ ਪੈਸੇ ਦੇ।
ਲਾਉੜਿਆ ਦੰਨਾ ਤੈਨੂੰ, ਫੜ ਜਾ। ਹੱਥ ਕੰਬਣ ਲਾਤੇ ਮੇਰੇ, ਆ ਲੈ ਫੜ।
ਮੈਂ ਨਹੀਂ ਇਹ ਲੈਣੇ,
ਮਾਇਆ ਨੂੰ ਧੱਕੇ ਮਾਰਦਾ ਆਪਦੀ ਨੂੰ, ਮਾਂ ਨੂੰ। ਆ ਲੈ ਜਾ, ਆ ਲੈ ਜਾ, ਆ ਲੈ ਜਾ, ਪੰਜਾਹ ਰੁਪਏ ਲੈ ਜਾ।
ਆ ਵੀ ਲੈ ਕੇ ਜਾਊਂ।
ਜਾ ਮੇਰਾ ਪੁੱਤ, ਉਰੇ ਫੜਾ ਵੀਹ ਰੁਪਏ। ਚੰਗਾ ਜਰਦਾ ਲੈ ਆਈ, ਉਹ ਲੈ ਆਈ ਜਰਦਾ।
ਨਹੀਂ ਦੋ,
ਜਾ ਭੱਜ ਜਾ, ਜਾ ਹੁਣ ਚਲੇ ਜਾ।
ਤੇਰੇ ਤਾਂ ਜਰਦੇ ਦੀ ਅੱਗ ਲੱਗੀ ਰਹਿੰਦੀ ਆ ਤੇਰੇ ਮੂੰਹ।
ਇੱਧਰ ਕਿੱਧਰ ਆਉਣਾ?
ਆ ਲੈ ਕੇ ਜਾਊਂ।
ਇਹਨੂੰ ਪਿਓ ਨੂੰ ਕਿ ਤੇਰੇ ਪੁੜੇ ਲੱਗਦੇ ਨਹੀਂ ਥੱਲੇ, ਪੁੜੇ ਪੜਵਾਉਣੇ ਆ ਮੈਥੋਂ ਤਾਂ।
ਨਾ ਨਹੀਂ ਆ ਫਿਰ।
ਚਲਾਣ ਨਾ ਕਰਾ ਦੀ, ਤੈਨੂੰ ਇਹ ਵੀ ਦੱਸਤੀ ਗੱਲ। ਪੁੱਤ ਘਰੇ ਨਹੀਂ ਵੜਨ ਦੇਣਾ ਮੈਂ।
ਵੱਡੇ ਵੱਡੇ ਬੈਲੀ ਬੈਲ ਪਾਉਣਾ ਛੱਡ ਗਏ
ਅਜੇ ਤੇਰੇ ਦੰਦ ਵਾਲੇ ਦੰਦ ਟੁੱਟੇ ਨਹੀਂ ਤੇਰੇ। ਖੋਪੜ ਖੋਲਦਾ, ਖੋਲਦਾ ਖੋਪੜ, ਚੱਲ।
ਮਿੱਤਰਾਂ ਦੇ ਅੜਬ ਸੁਭਾਅ ਕਰਕੇ।
ਹੁਣ ਇੱਕ ਮੈਨੂੰ ਵੀ ਲਿਆ ਦੀਆਂ ਉਹ ਬਾਲ ਗਲ ਉਹ ਡਬਲ ਰੋਟੀ ਜੀ।
ਰੋਟੀ ਲੰਘਦੀ ਨਹੀਂ
ਤੂੰ ਬੜੇ ਫਿਰ ਪੀਜੇ ਖਾਨਾ ਪੁੱਤ।
ਸਾਲਾ ਬਲਬਲ ਦਾ।
ਤੁਰ ਜਾ, ਤੁਰ ਜਾ ਜੇ ਚੰਗੀ ਚਾਹੁੰਨਾ। ਧੀ ਦੇ ਯਾਰ ਨੇ ਮੇਰਾ ਬੀਪੀ ਵਧਾਤਾ ਇਹਨੇ। ਆ ਸਲਮਾ ਨੂੰ ਫੋਨ ਕਰਨਾ ਸੀ ਇਹਦੀ। ਚੱਲ ਗਾਹਾਂ ਹੀ ਅਗਲੀ ਮੋਟਰ ਤੇ ਜਾ ਕੇ ਕਰਦਾ ਫੂਕਦਾ। ਚੰਗਾ ਇਹਨੇ ਗੰਦ ਪਾਇਆ ਇਹਨੇ।
ਸਤਿ ਸ੍ਰੀ ਅਕਾਲ ਜੀ ਆਪਣੇ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ। ਤੇ ਵੀਰ ਜੀ, ਆਪਣੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਵੀਡੀਓ ਕਿਸੇ ਦੀ ਵੀ ਧਰਮ ਨੂੰ ਠੇਸ ਪਹੁੰਚਾਉਣ ਵਾਸਤੇ ਜਾਂ ਕਿਸੇ ਵੀ ਆਦਮੀ ਜਾਂ ਕਿਸੇ ਵੀ ਔਰਤ ਤੇ ਉੱਦਾਂ ਨਹੀਂ ਹੈਗੀ ਵੀ ਕੋਈ ਗੱਲਬਾਤ। ਕਿਵੇਂ ਯਾਰ ਕਹਿਣਾ ਵਾ, ਮੈਨੂੰ ਦੱਸ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਆਪਣੀ ਇਹ ਵੀਡੀਓ ਦੇਖੋ ਹਨਾ, ਪਿੰਡਾਂ ਵਾਲੇ ਮਾਹੌਲ ਚੋਂ ਅਸੀਂ ਇਕੱਠੀ ਕਰਕੇ ਸਮੱਗਰੀ ਬਣਾਉਣ ਲੱਗੇ ਹਾਂ। ਹੋਰ ਵੀ ਕਰੈਕਟਰ ਅਸੀਂ ਫੀਮੇਲ ਕਰੈਕਟਰ ਵੀ ਲੈ ਕੇ ਆਵਾਂਗੇ ਵਿੱਚ। ਵਿੱਚ ਦੀ ਗਾਲਾਂ ਵੀ ਨਿਕਲਿਆ ਕਰਨਗੀਆਂ, ਕਿਉਂਕਿ ਮਾਲਵੇ ਦੇ ਆ, ਇੱਥੇ ਆਮ ਆਪਣੇ ਕੱਢਦੇ ਹੀ ਆਲੇ ਦੁਆਲੇ ਗਾਲਾਂ।
ਚਲੋ ਉਹ ਤਾਂ।
ਚਲੋ ਅਸੀਂ ਇੰਨੀ ਜ਼ਿਆਦਾ ਗੰਦੀ ਵੀਡੀਓ ਵੀ ਕੋਈ ਸਾਡੀ ਨਹੀਂ ਹੁੰਦੀ ਹੈਗੀ। ਬਾਕੀ ਜਿਹੜੇ ਵੀਰ ਭਰਾ ਨੂੰ ਕਿਸੇ ਨੂੰ ਨਾ ਦੁੱਖ ਆ, ਉਹ ਸਾਡੀ ਵੀਡੀਓ ਇੱਥੇ ਹੀ ਬੰਦ ਕਰ ਦਿਓ, ਵੀਡੀਓ ਨਾ ਦੇਖੋ। ਹੋਰ ਤੁਸੀਂ ਬਹੁਤ ਕੁਛ ਪਿਆ, ਉਹ ਜਾ ਕੇ ਦੇਖ ਲਓ। ਤੁਸੀਂ ਚੈਨਲ ਨੂੰ ਕਰ ਦਿਓ ਅਨਸਬਸਕ੍ਰਾਈਬ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਸਾਰੇ ਪਰਿਵਾਰ ਨੂੰ। ਵੀਰ ਜੀ, ਆਪਣੀ ਵੀਡੀਓ ਕਿਸੇ ਵੀ ਧਰਮ ਨੂੰ ਠੇਸ ਪਹੁੰਚਾਉਣ ਵਾਸਤੇ ਜਾਂ ਕਿਸੇ ਵੀ ਬੰਦੇ ਨੂੰ ਗਾਲ ਗਲੋਚ ਆਪਾਂ ਕੱਢਦੇ ਹਾਂ, ਕਿਸੇ ਤੇ ਵੀ ਆਪਾਂ ਤੰਗ ਨਹੀਂ ਕਰਦੇ ਹੈਗੇ। ਤੇ ਆਪਣੀ ਵੀਡੀਓ ਹੈਗੀ ਆ ਜਿਹੜੀ ਆਪਣੇ ਦੇਸੀ ਮਾਹੌਲ, ਪਿੰਡਾਂ ਦਾ, ਘਰਾਂ ਦੇ ਹਾਲਾਤ ਨੇ ਜਿਹੜੇ, ਉਹਨਾਂ ਨੂੰ ਦਰਸਾਉਂਦੀ ਆ ਵੀ ਗਾਲਾਂ ਗਲੋਚ ਆਪਣੇ ਤੁਹਾਨੂੰ ਪਤਾ ਘਰਾਂ ਦੇ ਵਿੱਚ ਆਮ ਚੱਲਦੀ ਆ ਮਾੜੀ ਮੋਟੀ, ਉਸ ਹਿਸਾਬ ਨਾਲ ਸਾਡੀ ਵੀਡੀਓ ਬਣਦੀ ਆ। ਤੇ ਸਾਡੀ ਵੀਡੀਓ ਬਾਹਲੇ ਵੱਡੇ ਵਿਦਵਾਨ ਨਾ ਦੇਖਣ, ਤੇ ਆਪਣੇ ਜਿਹੜੇ ਪਰਿਵਾਰ ਦੇਖਦੇ ਆ ਤਾਂ ਉਹ ਤਾਂ ਠੀਕ ਆ, ਤੇ ਜਿਹੜੇ ਬੰਦੇ ਆ ਨਹੀਂ ਗਾਲਾਂ ਗਲੋਚ ਇਹਨਾਂ ਨੂੰ ਨਹੀਂ ਚੰਗਾ ਮੰਨਦੇ ਹੈਗੇ, ਉਹ ਵੀਰ ਆਪਣੇ ਹੱਥ ਜੋੜ ਕੇ ਬੇਨਤੀ ਹੈ ਵੀ ਉਹ ਨਾ ਦੇਖੋ। ਤੇ ਉਹ ਹੋਰ ਵੀਡੀਓ ਬਹੁਤ ਪਈਆਂ ਨੇ, ਉਹ ਜਾ ਕੇ ਦੇਖ ਲਓ, ਸਾਡੀ ਵੀਡੀਓ ਨਾ ਦੇਖੋ। ਤੇ ਸਾਡੇ ਜਿਹੜੇ ਪਰਿਵਾਰ ਹੈਗਾ ਜੁੜਿਆ ਹੋਇਆ, ਉਹ ਦੇਖ ਲਓ, ਠੀਕ ਆ।
ਤੇ ਅਸੀਂ ਫੀਮੇਲ ਕਰੈਕਟਰ ਵੀ ਲੈ ਕੇ ਆਵਾਂਗੇ, ਇੱਕ ਨੰਦਨੀ ਦਾ ਕਰੈਕਟਰ ਅਸੀਂ ਹੌਲੀ ਹੌਲੀ ਅਰੇਂਜ ਕਰ ਰਹੇ ਹਾਂ, ਸਾਡੀ ਟੀਮ ਦੁਬਾਰੇ ਬਣ ਰਹੀ ਆ।
ਉਹ ਤਾਂ
ਤੇ ਕਿਰਪਾ ਕਰਕੇ ਜਿਹੜੇ ਵੀਡੀਓ ਨੂੰ ਪਸੰਦ ਕਰਦੇ ਆ ਦੇਖਣੀ, ਉਹ ਦੇਖ ਲਿਓ।
ਹਾਂ
ਕੋਈ ਕਮੈਂਟਾਂ 'ਚ ਗਾਲਾਂ ਝਾੜਨ ਵਾਲੇ ਵੀਡੀਓ ਇੱਥੇ ਹੀ ਬੰਦ ਕਰ ਦਿਓ।
ਹਾਂ।
ਬਸ ਇੰਨੀ ਗੱਲ ਕਹਿਣੀ ਸੀ, ਧੰਨਵਾਦ ਜੀ।